ਆ ਇੱਕ ਕਮੈਂਟ ਆਇਆ ਸੀ, ਇਸ ਭਰਾ ਨੇ ਮੈਨੂੰ ਪੁੱਛਿਆ ਵੀ ਤੂੰ ਕਿਹੜਾ ਇਤਿਹਾਸ ਪੜ੍ਹਿਆ ਵੀ ਜਿਹੜਾ ਪੰਜਾਬ ਸਿਆਂ ਦੀ ਰੀਸ ਕਰਨ ਆ ਗਿਆ। ਜਿਹੜਾ ਵੀ ਉੱਠਦਾ ਉਹੀ ਵਿਦਵਾਨ ਬਣ ਜਾਂਦਾ। ਵੇਖ ਭਰਾਵਾ, ਨਾ ਤੇ ਮੈਂ ਕੋਈ ਇਤਿਹਾਸ ਪੜ੍ਹਿਆ ਤੇ ਨਾ ਹੀ ਮੈਂ ਕੋਈ ਵਿਦਵਾਨ ਆ। ਤੂੰ ਆਖ ਰਿਹਾ ਵੀ ਕਿੱਥੋਂ ਆ ਗਿਆ ਪੰਜਾਬ ਸਿਆਂ ਦੀ ਰੀਸ ਕਰਨ। ਮੈਂ ਪੰਜਾਬ ਸਿਆਂ ਦੀ ਰੀਸ ਨਹੀਂ ਕਰ ਰਿਹਾ, ਮੈਂ ਪੰਜਾਬ ਸਿਆਂ ਦਾ ਵਿਰੋਧ ਕਰਨ ਡਿਆਂ। ਇਹਨਾਂ ਲੋਕਾਂ ਦੀ ਰੀਸ ਤਾਂ ਪਰਮਾਤਮਾ ਕਿਸੇ ਵੈਰੀ ਦੁਸ਼ਮਣ ਨੂੰ ਵੀ ਨਾ ਕਰਵਾਵੇ। ਇਹ ਤੁਹਾਨੂੰ ਝੂਠੀਆਂ ਕਹਾਣੀਆਂ ਸੁਣਾ ਸੁਣਾ ਕੇ ਪੁਜਾਰੀ ਦੇ ਗੁਲਾਮ ਬਣਾ ਰਹੇ ਆ। ਇਹ ਕੋਈ ਇਤਿਹਾਸ ਨਿਗਾ, ਇਹ ਬ੍ਰਾਹਮਣਵਾਦ ਦੀਆਂ ਝੂਠੀਆਂ ਕਹਾਣੀਆਂ ਆਪਣੇ ਕੋਲੋਂ ਘੜੀਆਂ ਹੋਈਆਂ ਤੁਹਾਡਾ ਟਾਈਮ ਪਾਸ ਕਰਵਾਉਣ ਵਾਸਤੇ ਤੇ ਤੁਹਾਨੂੰ ਲੋਕਾਂ ਨੂੰ ਠੱਗਣ ਵਾਸਤੇ। ਕੀ ਦੱਸੋ, ਤੁਹਾਡਾ ਆਪਣਾ ਦਿਮਾਗ ਨਹੀਂ ਕੰਮ ਕਰਦਾ?
ਜਦੋਂ ਦਸ ਲੱਖ ਦੀ ਫੌਜ ਚਮਕੌਰ ਦੀ ਗੜ੍ਹੀ ਨੂੰ ਘੇਰਾ ਪਾ ਕੇ ਬੈਠੀ ਸੀ, ਜਦੋਂ ਉਹ ਕਹਿੰਦੇ ਸੀ ਕਿ ਆਪਦੇ ਗੁਰੂ ਨੂੰ ਛੱਡ ਕੇ ਆ ਜਾਓ, ਸਰੈਂਡਰ।
ਗੱਲ ਦਸ ਲੱਖ ਦੀ ਹੋ ਰਹੀ ਆ, ਦਸ ਹਜ਼ਾਰ ਦੀ ਨਹੀਂ। ਛੋਟੀ ਜਿਹੀ ਆ ਚਮਕੌਰ ਦੀ ਗੜ੍ਹੀ ਤੇ ਦਸ ਲੱਖ ਦਾ ਘੇਰਾ ਪਤਾ ਕਿੱਡਾ ਵੱਡਾ ਹੋਣਾ? ਤੁਸੀਂ ਕਦੀ ਇਹ ਸੋਚ ਕੇ ਵੇਖਿਆ ਕਿ ਲੰਗਰ ਖਾਣ ਵਾਲਿਆਂ ਦੇ ਵਿੱਚੋਂ ਹੀ ਆ? ਫਿਰ ਦਸ ਲੱਖ ਦੇ ਘੇਰੇ ਵਿੱਚੋਂ ਸਹੀ ਸਲਾਮਤ ਨਿਕਲ ਕੇ ਜਾਣਾ, ਦਸ ਲੱਖ ਦਾ ਘੇਰਾ ਪੱਚੀ ਤੀਹ ਕਿਲੋਮੀਟਰ ਦੇ ਏਰੀਏ ਤੋਂ ਵੀ ਵੱਧ ਜਾਣਾ। ਫਿਰ ਤੁਸੀਂ ਇਹ ਵੀ ਹਿਸਾਬ ਲਾ ਕੇ ਦੇਖੋ ਵੀ ਤਿੰਨ ਸੌ ਸਾਢੇ ਤਿੰਨ ਸੌ ਸਾਲ ਪਹਿਲਾਂ ਦੀ ਗੱਲ ਹੋ ਰਹੀ ਆ ਇਹੋ। ਉਸ ਟਾਈਮ ਉਹ ਏਰੀਆ ਕਿੱਦਾਂ ਦਾ ਹੋਏਗਾ? ਹੁਣ ਤਾਂ ਫੇਰ ਵੀ ਸਾਫ ਸੁਥਰਾ, ਉਸ ਟਾਈਮ ਤੇ ਜੰਗਲ ਹੋਏਗਾ ਉਹ ਪੂਰਾ। ਫਿਰ ਅੱਠ ਨੌ ਮਹੀਨੇ ਘੇਰਾ ਪਿਆ ਰਿਹਾ। ਕੀ ਤੁਹਾਨੂੰ ਨਹੀਂ ਲੱਗਦਾ ਵੀ ਇਹ ਕਹਾਣੀਆਂ ਵੀ ਕਾਲਪਨਿਕ ਆ? ਇਹ ਕਹਾਣੀਆਂ ਅਨਪੜ੍ਹਾਂ ਤੇ ਗਵਾਰਾਂ ਵਾਸਤੇ ਤਾਂ ਠੀਕ ਆ, ਪਰ ਪੜ੍ਹਿਆਂ ਲਿਖਿਆਂ ਵਾਸਤੇ ਤੇ ਸਮਝਦਾਰਾਂ ਵਾਸਤੇ ਨਹੀਂ। ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਆ ਵੀ ਧਰਤੀ ਜਿਹੜੀ ਆ ਉਹ ਬੌਲਦ ਦੇ ਸਿੰਗਾਂ ਦੇ ਉੱਤੇ ਨਹੀਂ ਟਿਕੀ ਹੋਈ। ਉਹ ਜ਼ਮਾਨਾ ਹੋਰ ਸੀ ਜਦੋਂ ਇੱਦਾਂ ਦੀਆਂ ਕਹਾਣੀਆਂ ਨੂੰ ਮੰਨਿਆ ਜਾ ਸਕਦਾ ਸੀ, ਕਿਉਂਕਿ ਪਹਿਲਾਂ ਦੇ ਮਾਂ-ਬਾਪ ਵੀ ਅਨਪੜ੍ਹ ਹੁੰਦੇ ਸੀ ਤੇ ਬੱਚੇ ਵੀ ਅਨਪੜ੍ਹ ਹੁੰਦੇ ਸੀ। ਸਾਰਿਆਂ ਦੀ ਤਕਰੀਬਨ ਸੋਚ ਜਿਹੜੀ ਸੀ ਉਹ ਇੱਕੋ ਜਿਹੀ ਹੁੰਦੀ ਸੀ। ਪਹਿਲਾਂ ਸੌ ਸੌ ਸਾਲ ਜਿਹੜੀ ਆ ਨਾ ਸੋਚ ਬੰਦਿਆਂ ਦੀ ਉਹ ਨਹੀਂ ਸੀ ਬਦਲਦੀ, ਕਿਉਂਕਿ ਚੀਜ਼ਾਂ ਨਹੀਂ ਸੀ ਬਦਲਦੀਆਂ ਤਾਂ ਕਰਕੇ। ਪਰ ਹੁਣ ਹੁਣ ਤੁਸੀਂ ਅੱਜ ਕੱਲ੍ਹ ਦੇ ਬੱਚਿਆਂ ਦੇ ਅੱਗੇ ਇਹ ਕਹਾਣੀਆਂ ਸੱਚ ਸਾਬਤ ਨਹੀਂ ਕਰ ਸਕਦੇ। ਕੀ ਤੁਸੀਂ ਕਿਤਾਬਾਂ ਵਿੱਚ ਜਾਂ ਗ੍ਰੰਥਾਂ ਵਿੱਚ ਲਿਖਿਆ ਹੋਇਆ ਪੜ੍ਹ ਕੇ ਸੁਣਾਉਣ ਵਾਲੇ ਨੂੰ ਗਿਆਨੀ ਸਮਝਦੇ ਆ? ਇਹ ਤਾਂ ਇਹਨਾਂ ਲੋਕਾਂ ਦਾ ਧੰਦਾ। ਕੇਸ ਦਾੜਾ ਰੱਖ ਕੇ ਜਾਂ ਧਰਮ ਗ੍ਰੰਥਾਂ ਨੂੰ ਪੜ੍ਹ ਕੇ ਸੁਣਾ ਦੇਣਾ ਕੋਈ ਗਿਆਨੀ ਨਹੀਂ ਬਣ ਜਾਂਦਾ। ਇਹ ਤਾਂ ਪੁਜਾਰੀ ਦੇ ਮਜ਼ਦੂਰ ਆ, ਜਿਨ੍ਹਾਂ ਨੇ ਤੁਹਾਨੂੰ ਝੂਠੀਆਂ ਕਥਾ ਕਹਾਣੀਆਂ ਸੁਣਾ ਕੇ ਤੇ ਪੁਜਾਰੀ ਦੇ ਜਾਲ ਵਿੱਚ ਫਸਾਉਣਾ ਹੁੰਦਾ। ਜਿਹੜੀਆਂ ਪੁਜਾਰੀ ਨੇ ਪਰਮਾਤਮਾ ਦੇ ਨਾਂ ਤੇ ਦੁਕਾਨਾਂ ਖੋਲ੍ਹੀਆਂ ਹੋਈਆਂ, ਉਹਨਾਂ ਦਾ ਇਹਨਾਂ ਨੇ ਧੰਦਾ ਚਮਕਾਉਣਾ ਹੁੰਦਾ।